ਇਸ ਵੀਡੀਓ ਬਣਾਉਣ ਦਾ ਇੱਕ ਛੋਟਾ ਜਿਹਾ ਪਰਪਸ ਹੈ। ਮੈਂ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੁੰਦਾ ਜਾਂ ਕਿਸੇ ਨੂੰ ਟਾਰਗੇਟ ਨਹੀਂ ਕਰਨਾ ਚਾਹੁੰਦਾ। ਇਸ ਵੀਡੀਓ ਰਾਹੀਂ ਸਿਰਫ ਮੈਂ ਉਹ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ ਜੋ ਮੈਂ ਕੁਝ ਸਮੇਂ ਤੋਂ ਨੋਟ ਕਰ ਰਿਹਾ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਕਿ ਹੁਣ ਆਪਣੇ ਪੰਜਾਬ ਦੇ ਵਿੱਚ ਵੀ ਬਹੁਤ ਸਾਰੀਆਂ ਵੈਕੈਂਸੀਜ਼ ਆਈਆਂ ਨੇ, ਸੈਂਟਰ ਦੀਆਂ ਵੀ ਕਾਫੀ ਵੈਕੈਂਸੀਜ਼ ਆਈਆਂ ਨੇ, ਡਿਫੈਂਸ ਆਰਮੀ ਦੀਆਂ ਵੀ ਕਾਫੀ ਵੈਕੈਂਸੀਜ਼ ਆਈਆਂ ਨੇ, ਠੀਕ ਹੈ। ਤੇ ਤੁਹਾਨੂੰ ਵੀ ਪਤਾ ਹੈ, ਜਿਹੜੇ ਹਿਸਾਬ ਨਾਲ ਅੱਜ ਦੇ ਟਾਈਮ ਦੇ ਵਿੱਚ ਬੇਰੁਜ਼ਗਾਰੀ ਹੈ, ਹਰ ਇੱਕ ਬੱਚਾ ਚਾਹੁੰਦਾ ਹੈ ਵੀ ਮੇਰੇ ਕੋਲ ਸਰਕਾਰੀ ਨੌਕਰੀ ਹੋਵੇ। ਸੋ ਇਹਨਾਂ ਸਾਰੀਆਂ ਜੋ ਵੈਕੈਂਸੀਜ਼ ਆ ਰਹੀਆਂ ਨੇ, ਇਹਨਾਂ ਨੂੰ ਦੇਖ ਕੇ ਬਹੁਤ ਸਾਰੀਆਂ ਜੋ ਅਕੈਡਮੀਜ਼ ਨੇ, ਉਹ ਬੱਚਿਆਂ ਨੂੰ ਕੀ ਕਰ ਰਹੀਆਂ ਨੇ? ਗੁੰਮਰਾਹ ਕਰ ਰਹੀਆਂ ਨੇ। ਗੁੰਮਰਾਹ ਕਿਵੇਂ ਕਰ ਰਹੀਆਂ ਨੇ? ਉਹ ਬੱਚਿਆਂ ਨੂੰ ਇਸ ਤਰੀਕੇ ਦੀਆਂ ਐਡਵਰਟਾਈਜ਼ਮੈਂਟ ਬਣਾ ਬਣਾ ਕੇ ਸ਼ੋਅ ਕਰ ਰਹੀਆਂ ਨੇ ਕਿ ਬਸ ਤੁਸੀਂ ਆਓ ਤੇ ਨੌਕਰੀ ਪਾਓ, ਆਓ ਤੇ ਨੌਕਰੀ ਪਾਓ। ਤਾਂ ਮੈਂ ਤਾਂ ਨਹੀਂ ਇਦਾਂ ਦੀ ਕੋਈ ਅਕੈਡਮੀ ਦੇਖੀ ਕਿ ਜੋ ਤੁਹਾਨੂੰ ਕਹੇ ਕਿ ਸਾਡੇ ਕੋਲ ਆਓ ਤੇ 2-3 ਮਹੀਨੇ ਦੇ ਵਿੱਚ ਹੀ ਨੌਕਰੀ ਪਾਓ। ਦੇਖੋ, ਉਹ ਬੱਚਿਆਂ ਨੂੰ ਇਸ ਤਰੀਕੇ ਨਾਲ ਐਡਵਰਟਾਈਜ਼ਮੈਂਟ ਸ਼ੋਅ ਕਰਦੇ ਨੇ ਕਿ ਬੱਚਾ ਉਹਨਾਂ ਦੀਆਂ ਜੋ ਐਡਵਰਟਾਈਜ਼ਮੈਂਟ ਨੇ, ਉਹਨਾਂ ਨੂੰ ਦੇਖ ਕੇ ਗੁੰਮਰਾਹ ਹੋ ਜਾਂਦਾ ਹੈ ਤੇ ਉੱਥੇ ਜਾ ਕੇ ਬੱਚਾ ਫਸ ਜਾਂਦਾ ਹੈ। ਦੇਖੋ, ਬਹੁਤ ਸਾਰੇ ਬੱਚੇ ਘਰੋਂ ਗਰੀਬ ਹੁੰਦੇ ਨੇ, ਪਤਾ ਨਹੀਂ ਕਿਹੜੇ ਤਰੀਕੇ ਨਾਲ ਆਪਣੀ ਜੋ ਫੀਸ ਇਕੱਠੀ ਕਰਦੇ ਨੇ। ਕੁਝ ਤਾਂ ਬੱਚੇ ਮੈਂ ਇਦਾਂ ਦੇ ਦੇਖੇ ਨੇ ਜੋ ਖੁਦ ਕਮਾਈ ਕਰਦੇ ਨੇ, ਖੁਦ ਮਿਹਨਤ ਕਰਕੇ ਕਮਾਈ ਕਰਦੇ ਨੇ, ਠੀਕ ਹੈ, ਆਪਦੀ ਫੀਸ ਇਕੱਠੀ ਕਰਦੇ ਨੇ, ਫਿਰ ਜਾ ਕੇ ਉਹ ਤਿਆਰੀ ਕਰਦੇ ਨੇ। ਤੇ ਅਕੈਡਮੀਜ਼ ਦੇ ਵਿੱਚ ਕੀ ਹੈ, ਮੈਂ ਬਹੁਤ ਸਾਰੀਆਂ ਅਕੈਡਮੀਜ਼ ਦੇਖੀਆਂ ਨੇ ਜੋ ਅੱਜ ਦੇ ਟਾਈਮ ਦੇ ਵਿੱਚ ਅਕੈਡਮੀਜ਼ ਨਹੀਂ ਰਹਿ ਗਈਆਂ। ਅਕੈਡਮੀ ਦੇ ਨਾਂ ਤੇ ਇੱਕ ਤਰ੍ਹਾਂ ਦਾ ਆਪਾਂ ਬਿਜ਼ਨਸ ਕਹਿ ਸਕਦੇ ਹਾਂ ਵੀ ਅਕੈਡਮੀ ਨੂੰ ਉਹ ਐਜੂਕੇਸ਼ਨ ਨੂੰ ਇੱਕ ਬਿਜ਼ਨਸ ਦੇ ਤੌਰ ਤੇ ਦੇਖਦੀਆਂ ਨੇ, ਠੀਕ ਹੈ। ਮੈਂ ਕਿਸੇ ਵੀ ਅਕੈਡਮੀ ਦਾ ਨਾਮ ਨਹੀਂ ਲੈਣਾ ਚਾਹੂੰਗਾ, ਮੈਂ ਸਿਰਫ ਬੱਚਿਆਂ ਨੂੰ ਇਹੀ ਅਪੀਲ ਕਰੂੰਗਾ, ਸੋ ਕਿਸੇ ਦੀ ਵੀ ਗੱਲਾਂ ਦੇ ਵਿੱਚ ਨਾ ਆਓ, ਠੀਕ ਹੈ। ਅਗਰ ਤੁਸੀਂ ਸਰਕਾਰੀ ਨੌਕਰੀ ਦੀ ਤਿਆਰੀ ਕਰਨੀ ਹੈ ਤਾਂ ਇੱਕ ਤੁਹਾਨੂੰ ਉਹਦੇ ਲਈ ਅੱਛੀ ਅਕੈਡਮੀ, ਅੱਛਾ ਟੀਚਰ, ਅੱਛੇ ਮੈਂਟਰ ਦੀ ਲੋੜ ਹੈ। ਉਹ ਸਿਰਫ ਤੁਸੀਂ ਅਕੈਡਮੀ ਦੇ ਵਿੱਚ ਜਾ ਕੇ ਉੱਥੇ ਡੈਮੋ ਲਗਾ ਕੇ ਹੀ ਜੱਜ ਕਰ ਸਕਦੇ ਹੋ। ਉਹ ਕਿਸੇ ਦੇ ਕਹਿਣ ਤੇ ਨਹੀਂ ਕਰ ਸਕਦੇ, ਉਹ ਤੁਸੀਂ ਖੁਦ ਹੀ ਕਰ ਸਕਦੇ ਹੋ ਵੀ ਕਿਹੜੇ ਟੀਚਰ ਤੋਂ ਤੁਹਾਨੂੰ ਸਮਝ ਲੱਗਦੀ ਹੈ। ਸੋ ਜਿਹੜੇ ਬੱਚੇ ਤਿਆਰੀ ਕਰਨਾ ਚਾਹੁੰਦੇ ਨੇ ਸਰਕਾਰੀ ਨੌਕਰੀ ਦਾ, ਠੀਕ ਹੈ, ਸਰਕਾਰੀ ਨੌਕਰੀ ਦੀ ਤਿਆਰੀ ਕਰਨਾ ਚਾਹੁੰਦੇ ਹਨ, ਕਿਸੇ ਆਫਲਾਈਨ ਅਕੈਡਮੀ ਦੇ ਵਿੱਚ ਤਿਆਰੀ ਕਰਨਾ ਚਾਹੁੰਦੇ ਹਨ, ਤਾਂ ਮੈਂ ਸਾਰੇ ਬੱਚਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਤੁਸੀਂ ਸਿਰਫ ਐਡਵਰਟਾਈਜ਼ਮੈਂਟ ਦੇਖ ਕੇ ਹੀ ਕਿਸੇ ਅਕੈਡਮੀ ਦੇ ਵਿੱਚ ਜਾ ਕੇ ਜਸਟ ਫੀਸ ਸਬਮਿਟ ਨਾ ਕਰਵਾਓ, ਠੀਕ ਹੈ। ਅਕੈਡਮੀ ਦੇ ਵਿੱਚ ਜਾਓ, 2 ਦਿਨ ਡੈਮੋ ਲਗਾਓ, ਠੀਕ ਹੈ। ਇੱਕੋ ਅਕੈਡਮੀ ਦੇ ਵਿੱਚ ਨਾ ਜਾਓ, ਤਿੰਨ ਚਾਰ ਅਕੈਡਮੀ ਦੇ ਵਿੱਚ ਦੇਖੋ, ਜੋ ਤੁਹਾਨੂੰ ਲੱਗਦੀ ਹੈ ਵੀ ਹਾਂ, ਇਹ ਅਕੈਡਮੀ ਠੀਕ ਹੈ, ਵਧੀਆ ਤਿਆਰੀ ਕਰਾਉਂਦੀ ਹੈ, ਉਸ ਦੇ ਰਿਜ਼ਲਟ ਦੇਖੋ, ਉਹਦੇ ਰਿਜ਼ਲਟ ਚੰਗੇ ਆਏ ਹੋਏ ਆ, ਉੱਥੇ ਜਾਓ, ਉੱਥੇ ਡੈਮੋ ਲਗਾਓ 2 ਦਿਨ ਦੀ, ਠੀਕ ਹੈ। ਉੱਥੇ ਡੈਮੋ ਲਗਾਓ, ਫਿਰ ਦੂਸਰੀ ਅਕੈਡਮੀ ਦੇ ਵਿੱਚ ਲਗਾਓ, ਫਿਰ ਤੀਸਰੀ ਅਕੈਡਮੀ ਦੇ ਵਿੱਚ ਲਗਾਓ। ਇਸ ਤਰੀਕੇ ਨਾਲ ਤਿੰਨ ਚਾਰ ਅਕੈਡਮੀ ਦੇ ਵਿੱਚ ਜਾ ਕੇ ਤੁਸੀਂ ਡੈਮੋ ਕਲਾਸ ਲਗਾਓ। ਜਿੱਥੇ ਤੁਹਾਨੂੰ ਲੱਗੇ ਹਾਂਜੀ, ਇੱਥੇ ਸਾਨੂੰ ਅੱਛਾ ਕੰਟੈਂਟ ਪ੍ਰੋਵਾਈਡ ਹੋ ਰਿਹਾ ਹੈ, ਅੱਛੇ ਟੀਚਰ ਦੀ ਗਾਈਡੈਂਸ ਹੈ, ਠੀਕ ਹੈ। ਪਹਿਲੀ ਗੱਲ ਤਾਂ ਹੁੰਦੀ ਹੈ ਟੀਚਰ ਦੀ ਗਾਈਡੈਂਸ। ਜਿੱਥੇ ਤੁਹਾਨੂੰ ਅੱਛਾ ਟੀਚਰ ਹੈ, ਅੱਛੀ ਤੁਹਾਨੂੰ ਗਾਈਡੈਂਸ ਦੇ ਰਿਹਾ, ਸਹੀ ਤੁਹਾਨੂੰ ਡਾਇਰੈਕਸ਼ਨ ਦੇ ਰਿਹਾ ਹੈ, ਸਹੀ ਤੁਹਾਨੂੰ ਕੰਟੈਂਟ ਪ੍ਰੋਵਾਈਡ ਕਰ ਰਿਹਾ ਹੈ, ਸਹੀ ਤੁਹਾਡੇ ਕੋਲ ਕੀ ਹੈ, ਐਨਵਾਇਰਮੈਂਟ ਹੈ। ਸਿਰਫ ਉੱਥੇ ਜਾ ਕੇ ਹੀ ਤੁਸੀਂ ਆਪਣੀ ਫੀਸ ਹੈ ਜੋ ਸਬਮਿਟ ਕਰਾਓ, ਉੱਥੇ ਆਪਣੀ ਜੋ ਪੜ੍ਹਾਈ ਹੈ ਉਸ ਨੂੰ ਕੰਟੀਨਿਊ ਕਰੋ। ਇਦਾਂ ਹੀ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਜਾਂ ਸਿਰਫ ਐਡਵਰਟਾਈਜ਼ਮੈਂਟ ਦੇਖ ਕੇ ਹੀ ਕਿਸੇ ਅਕੈਡਮੀ ਨੂੰ ਜੁਆਇਨ ਨਾ ਕਰੋ।